The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
11 ਫਰਵਰੀ 2025 ਦਿਨ ਮੰਗਲਵਾਰ, ਮਾਘ ਮਹੀਨੇ ਦੀ 30 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਜ਼। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ Canada ਦੇ ਪੰਜ ਸਾਬਕਾ ਪ੍ਰਧਾਨ ਮੰਤਰੀਆਂ ਦੀ, ਜਿਨ੍ਹਾਂ ਨੇ ਟਰੰਪ ਦੇ ਦਬਕਿਆਂ ਅੱਗੇ ਇੱਕ ਅਪੀਲ ਜਿਹੜੀ ਆ ਕੈਨੇਡੀਅਨ ਲੋਕਾਂ ਨੂੰ ਕੀਤੀ ਹੈ ਕਿ ਆਪਾਂ ਟੈਕਲ ਕਿਵੇਂ ਕਰਨਾ। ਇਸ ਦੇ ਨਾਲ ਹੀ ਸਰੀ ਦੀ ਗੱਲ ਕਰਾਂਗੇ। ਸਰੀ ਦੇ ਵਿੱਚ ਅਪਰਾਧ ਦੇ ਅੰਕੜੇ ਜਿਹੜੇ ਨੇ ਉਹ ਪਿਛਲੇ ਸਾਲ ਦੇ ਮੁਕਾਬਲੇ ਘਟੇ ਆ ਤੇ ਇਸ ਦੇ ਨਾਲ ਇਜ਼ਰਾਇਲ ਤੇ ਫਲਸਤੀਨ ਦੇ ਵਿਚਾਲੇ ਹੋਈ ਜੰਗਬੰਦੀ ਦੇ ਉੱਤੇ ਖਤਰੇ ਦੇ ਬੱਦਲ ਮੰਡਰਾਉਣ ਲੱਗੇ ਆ। ਇਹ ਜੰਗਬੰਦੀ ਖਤਮ ਹੋ ਸਕਦੀ ਆ, ਦੋਵੇਂ ਧਿਰਾਂ ਅੜੀਆਂ ਪਈਆਂ। ਉੱਤੋਂ ਟਰੰਪ ਨੇ ਅੱਜ ਇੱਕ ਵੱਡੀ ਧਮਕੀ ਦੇ ਦਿੱਤੀ ਆ। ਇਸ ਦੇ ਨਾਲ ਹੀ ਗੱਲ ਕਰਾਂਗੇ ਅਮਰੀਕਾ ਦੀ। ਅਮਰੀਕਾ ਦੇ ਵਿੱਚ ਜਿਹੜਾ ਅਡਾਨੀ ਦੇ ਉੱਤੇ ਕੇਸ ਪਾਇਆ ਗਿਆ, ਭਾਰਤੀ ਮੀਡੀਆ ਅੱਜ ਕਹਿ ਰਿਹਾ ਕਿ ਉਹ ਖਤਮ ਹੋ ਜਾਣਾ, ਕਿਉਂਕਿ ਜੋ ਟਰੰਪ ਨੇ ਅੱਜ ਇੱਕ ਨਵਾਂ ਐਗਜ਼ੈਕਟਿਵ ਆਰਡਰ ਸਾਈਨ ਕੀਤਾ, ਇਹ ਉਹਦੇ ਅੰਡਰ ਆਉਂਦਾ। ਸੋ ਇਸ ਮਾਮਲੇ 'ਚ ਕੀ ਹੋ ਸਕਦਾ, ਆਪਾਂ ਚਰਚਾ ਕਰਾਂਗੇ। ਅਖੀਰ ਵਿੱਚ ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਹੋਣਾਂ ਦੀ, ਜਿਹੜੇ ਕਿ ਦਿੱਲੀ ਜਾ ਕੇ ਕੇਜਰੀਵਾਲ ਨੂੰ ਮਿਲ ਕੇ ਆਏ ਆ। ਪੂਰਾ ਪ੍ਰੋਗਰਾਮ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੁੰਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਲੋਕ ਜਿਹੜੇ ਆ ਜੀ ਉਹ ਦੇਸ਼ ਭਗਤੀ ਦਿਖਾ ਰਹੇ ਆ। ਜਿਸ ਤਰੀਕੇ ਦੇ ਨਾਲ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ, Canada ਨੂੰ ਬੇਇੱਜ਼ਤ ਕੀਤਾ ਜਾ ਰਿਹਾ, ਉਸ ਤੋਂ ਲੈ ਕੇ Canada ਦੇ ਲੋਕ ਡਾਢੇ ਨਾਰਾਜ਼ ਨੇ। Canada ਦੇ ਵਿੱਚ ਅਮਰੀਕਨ ਵਸਤਾਂ ਦੀ ਮੰਗ ਜਿਹੜੀ ਆ ਘਟੀ ਆ। ਛੋਟੇ ਤੋਂ ਵੱਡੇ ਸਟੋਰਾਂ ਦੇ ਉੱਤੇ ਮੇਡ ਇਨ Canada ਸਮਾਨ ਖਰੀਦਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਆ, ਵੱਡੇ ਵੱਡੇ ਸਾਈਨ ਲੱਗ ਗਏ ਆ। ਲੋਕ ਜਿਹੜੇ ਆ ਪ੍ਰਚਾਰ ਵੀ ਇਹੀ ਕਰ ਰਹੇ ਆ ਕਿ ਮੇਡ ਇਨ Canada ਵਸਤਾਂ ਖਰੀਦੀਆਂ ਜਾਣ। ਇਸ ਦੇ ਨਾਲ ਹੀ ਜਿਹੜੀ ਅੱਜ ਇੱਕ ਹੋਰ ਗੱਲ ਹੋਈ ਆ, ਉਹ ਇਹ ਕਿ Canada ਦੇ ਪੰਜ ਸਾਬਕਾ ਪ੍ਰਧਾਨ ਮੰਤਰੀਆਂ ਨੇ ਇੱਕ ਸਾਂਝੀ ਸਟੇਟਮੈਂਟ ਦੇ ਉੱਤੇ ਸਾਈਨ ਕੀਤੇ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ Canada ਦੇ ਲੋਕਾਂ ਨੂੰ ਖੁੱਲ੍ਹ ਕੇ ਆਪਣੀ ਦੇਸ਼ ਭਗਤੀ ਦਾ ਮੁਜ਼ਾਹਰਾ ਕਰਨਾ ਚਾਹੀਦਾ। ਤੇ ਇਹ ਸਾਰਾ ਕੁਝ ਇਸ ਕਰਕੇ ਹੋ ਰਿਹਾ ਕਿ ਡੋਨਲਡ ਟਰੰਪ Canada ਨੂੰ 51ਵੀਂ ਸਟੇਟ ਬਣਾਉਣ ਦੀ ਜ਼ਿੱਦ ਕਰਕੇ ਉਹ ਕਹਿੰਦੇ ਵੀ ਸਾਡੀ ਇਨਸਲਟ ਕਰ ਰਹੇ ਆ, ਇਹ ਸਾਨੂੰ ਧਮਕੀਆਂ ਦੇ ਰਹੇ ਆ। ਸੋ ਇਹ ਪੰਜ ਪ੍ਰਧਾਨ ਮੰਤਰੀ, ਜਿਨ੍ਹਾਂ ਦੇ ਵਿੱਚ ਪ੍ਰੋਗਰੈਸਿਵ ਕੰਜ਼ਰਵੇਟਿਵ ਪਾਰਟੀ ਦੇ ਜੋ ਕਲਾਰਕ ਅਤੇ ਕਿਮ ਕੈਂਬਲ ਅਤੇ ਉਸ ਤੋਂ ਬਾਅਦ ਦੇ ਵਿੱਚ ਬਣੇ ਦੋ ਲਿਬਰਲ ਪ੍ਰਧਾਨ ਮੰਤਰੀ ਜੀਨ ਕ੍ਰੇਚਿਅਨ ਅਤੇ ਪੌਲ ਮਾਰਟਨ ਅਤੇ ਇਸ ਤੋਂ ਇਲਾਵਾ ਸਟੀਫਨ ਹਾਰਪਰ, ਜਿਹੜੇ ਕਿ ਕੰਜ਼ਰਵੇਟਿਵ ਪਾਰਟੀ ਦੇ ਪ੍ਰਧਾਨ ਮੰਤਰੀ ਰਹੇ ਆ, ਇਹਨਾਂ ਪੰਜਾਂ ਜਾਣਿਆਂ ਦੇ ਦਸਤਖਤ ਹੈਗੇ ਆ ਜੀ। ਸੋ ਜੋ Clark, Kim Campbell, jean Chretien, Paul Martin, Stephen Harper, ਸੋ ਇਹਨਾਂ ਵੱਲੋਂ ਸਟੇਟਮੈਂਟ ਸਾਈਨ ਕੀਤੀ ਗਈ ਹੈ ਤੇ ਇਸ ਵਾਸਤੇ ਉਹਨਾਂ ਨੇ ਕਿਹਾ ਕਿ ਕੈਨੇਡੀਅਨ ਝੰਡਾ ਜਿਹੜਾ ਜੀ ਉਹ ਝੁਲਾਇਆ ਜਾਵੇ। ਵੈਸੇ ਜਿਹੜਾ ਆ ਜੁਲਾਈ ਦੇ ਵਿੱਚ Canada ਡੇ ਮਨਾਇਆ ਜਾਂਦਾ, ਪਰ ਹੋਇਆ ਇਸ ਤਰੀਕੇ ਸੀਗਾ ਕਿ 15 ਫਰਵਰੀ 1996 ਨੂੰ ਮੌਕੇ ਦੀ ਸਰਕਾਰ ਨੇ, ਪ੍ਰਧਾਨ ਮੰਤਰੀ ਜੀਨ ਕ੍ਰੇਚਨ ਨੇ Canada ਡੇ ਦਾ ਇੱਕ ਜਿਹੜਾ ਹੈਗਾ ਫਲੈਗ ਡੇ ਬਣਾ ਦਿੱਤਾ ਸੀਗਾ ਵੀ ਇਹ ਕੈਨੇਡਨ ਜਿਹੜਾ ਮੈਪਲ ਲੀਫ ਝੰਡਾ ਜਿਹੜਾ ਆ ਇਹ ਝੁਲਾਉਣ ਦਾ ਦਿਨ ਹੈਗਾ। ਸੋ 15 ਫਰਵਰੀ ਦਾ ਦਿਨ ਇਹ ਨਿਯਤ ਕੀਤਾ ਸੀਗਾ। ਹੁਣ ਇਸ ਦਿਨ ਨੂੰ ਉਭਾਰਿਆ ਜਾ ਰਿਹਾ ਕਿਉਂਕਿ ਇਸ ਵੇਲੇ ਵਕਤ ਉਹ ਚੱਲ ਰਿਹਾ ਜਦੋਂ ਵਾਰ-ਵਾਰ ਰੋਜ਼ਾਨਾ ਹੀ ਟਰੰਪ ਜਿਹੜੇ ਨੇ ਉਹ Canada ਨੂੰ ਆਪਣੇ ਵਿੱਚ ਰਲਾਉਣ ਦੀ ਗੱਲ ਕਰਦੇ ਆ, ਕਦੀ ਟੈਰਿਫ ਦੀ ਗੱਲ ਕਰਦੇ ਆ। ਸੋ ਉਹਦਾ ਜਵਾਬ ਦੇਣ ਵਾਸਤੇ Canada ਵਾਲੇ ਪਾਸਿਓਂ ਵੀ ਪੋਲੀਟੀਸ਼ਨ ਜਿਹੜੇ ਆ ਉਹ ਲੋਕਾਂ ਨੂੰ ਅਪੀਲਾਂ ਕਰਨ ਲੱਗੇ ਆ। ਸੋ 15 ਫਰਵਰੀ ਆ ਰਹੀ ਹੈ। ਸੋ ਇਹਨਾਂ ਪੰਜਾਂ ਪ੍ਰਧਾਨ ਮੰਤਰੀਆਂ ਨੇ ਮੰਗ ਕੀਤੀ ਹੈ ਲੋਕਾਂ ਅੱਗੇ ਕਿ ਵੱਧ ਤੋਂ ਵੱਧ ਕੈਨੇਡੀਅਨ ਝੰਡੇ ਝੁਲਾ ਕੇ ਅਮਰੀਕਨ ਸਰਕਾਰ ਟਰੰਪ ਨੂੰ ਇਹ ਦਿਖਾਇਆ ਜਾਵੇ ਕਿ ਅਸੀਂ Canada ਦੇ ਨਾਲ ਕਿੰਨਾ ਪਿਆਰ ਕਰਦੇ ਹਾਂ ਤੇ ਜੋ ਉਹ ਧਮਕੀਆਂ ਦੇ ਰਿਹਾ ਜਾਂ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਨੂੰ ਅਸੀਂ ਪ੍ਰਵਾਨ ਨਹੀਂ ਕਰਦੇ। ਸੋ ਕੁੱਲ ਮਿਲਾ ਕੇ ਹਾਲਾਤ ਜਿਹੜੇ ਆ ਵਿਗੜਦੇ ਪ੍ਰਤੀਤ ਹੋ ਰਹੇ ਆ। ਬਹੁਤ ਸਾਰੇ ਕੈਨੇਡੀਅਨ ਬਾਰਡਰ ਦੇ ਉੱਤੇ ਜਾ ਕੇ ਸ਼ਾਪਿੰਗ ਕਰਕੇ ਆਉਂਦੇ ਸੀਗੇ, ਹੁਣ ਤਕਰੀਬਨ ਜਿਹੜੀ ਆ ਉਹ ਬੰਦ ਆ, ਜਿਹਦੇ ਨਾਲ ਬਾਰਡਰ ਦੇ ਉੱਤੇ ਪੈਣ ਵਾਲੇ ਜਿਹੜੇ ਸ਼ਹਿਰ ਨੇ ਅਮਰੀਕਨ, ਉਹਨਾਂ ਦੀ ਇਕੋਨਮੀ ਕਾਫੀ ਖਤਰੇ ਦੇ ਵਿੱਚ ਆ, ਜਿਹੜੇ ਚੱਲਦੇ ਹੀ ਕੈਨੇਡੀਅਨ ਮਾਰਕੀਟ ਦੇ ਸਿਰ 'ਤੇ ਸੀਗੇ। ਇਸ ਤੋਂ ਇਲਾਵਾ ਪਿਛਲੇ ਸਾਲ ਕੈਨੇਡੀਅਨ ਲੋਕਾਂ ਨੇ ਅਮਰੀਕਾ ਦੇ ਵਿੱਚ ਜਾ ਕੇ ਕਾਫੀ ਫੇਰਾ ਤੋਰਾ ਕੀਤਾ, ਟੂਰਿਜ਼ਮ ਇੰਡਸਟਰੀ ਨੂੰ ਜਿਹੜਾ ਆ ਉੱਪਰ ਕੀਤਾ, ਤਕਰੀਬਨ 30 ਬਿਲੀਅਨ ਡਾਲਰ ਖਰਚੇ ਆ। ਤੇ ਐਤਕੀ ਹੋ ਇਹ ਰਿਹਾ ਕਿ Canada ਦੇ ਲੋਕ ਅਮਰੀਕਾ ਦੇ ਵਿੱਚ ਜਾ ਕੇ ਘੁੰਮਣ ਫਿਰਨ ਨੂੰ ਤਰਜੀਹ ਨਹੀਂ ਦੇ ਰਹੇ। ਬਹੁਤ ਸਾਰੇ ਟ੍ਰਿਪ ਕੈਂਸਲ ਕੀਤੇ ਜਾ ਰਹੇ ਆ ਵੀ ਆਪਾਂ ਕਿਤੇ ਹੋਰ ਚਲੇ ਜਾਵਾਂਗੇ। ਸੋ ਇਸ ਵੇਲੇ Canada ਦੇ ਵਿੱਚ ਇਹ ਲਹਿਰ ਜਿਹੜੀ ਆ ਉਹ ਜ਼ਿਆਦਾ ਜ਼ੋਰ ਫੜ ਰਹੀ ਆ ਕਿ ਡੋਨਲਡ ਟਰੰਪ ਜਿਸ ਤਰੀਕੇ ਦੇ ਨਾਲ ਦਬਕੇ ਮਾਰ ਰਹੇ ਆ, ਧਮਕੀਆਂ ਦੇ ਰਹੇ ਆ, ਬੇਇੱਜ਼ਤੀ ਕਰ ਰਹੇ ਆ, Canada ਵੱਲੋਂ ਵੀ ਇਹਦਾ ਠੋਕ ਕੇ ਜਵਾਬ ਦੇਣਾ ਚਾਹੀਦਾ। ਸੋ ਅੱਡ ਅੱਡ ਤਰ੍ਹਾਂ ਦੇ ਲੀਡਰ, ਚਾਹੇ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਅਵ ਆ, ਉਹ ਆਪਣੀ ਫੌਜ ਤਕੜੀ ਕਰਨ ਦੀ ਗੱਲ ਕਹਿ ਰਹੇ ਆ। ਟਰੂਡੋ ਕਹਿੰਦੇ ਆ ਵੀ ਜੇਕਰ ਟੈਰਿਫ ਲਾਏ ਤਾਂ ਅਸੀਂ ਠੋਕ ਕੇ ਜਵਾਬ ਦੇਵਾਂਗੇ। ਤੇ ਬਾਕੀ ਜਿਹੜੇ ਜਗਮੀਤ ਸਿੰਘ ਹੁਣਾਂ ਨੇ ਇਹ ਕਿਹਾ ਕਿ ਜੇਕਰ ਐਲੂਮੀਨੀਅਮ ਦੇ ਉੱਤੇ ਤਾਂ ਸਟੀਲ ਦੇ ਉੱਤੇ ਟਰੰਪ ਨੇ ਟੈਰਿਫ ਲਾਇਆ ਤਾਂ ਅਸੀਂ ਟੈਸਲਾ ਦੇ ਉੱਤੇ 100% ਟੈਰਿਫ ਲਾਵਾਂਗੇ। ਸੋ ਕੁੱਲ ਮਿਲਾ ਕੇ ਟਿੱਟ ਫੋਰ ਟੈਟ ਦੀ ਗੱਲ ਚੱਲ ਰਹੀ ਆ। ਇਹਦੇ ਵਿੱਚ ਨੁਕਸਾਨ ਦੋਵੇਂ ਪਾਸੇ ਹੋਣਾ ਆ। ਸੋ ਜੇ ਟੈਰਿਫ ਲਾਏ ਜਾਂਦੇ ਆ ਅਮਰੀਕਾ ਦੇ ਵੱਲੋਂ ਤਾਂ ਸਭ ਤੋਂ ਪਹਿਲਾਂ ਨੁਕਸਾਨ ਅਮਰੀਕਨਾਂ ਦਾ ਹੋਣਾ, ਉਦੋਂ ਬਾਅਦ ਬਦਲੇ ਵਿੱਚ ਜੇ Canada ਟੈਰਿਫ ਲਾਉਂਦਾ ਤਾਂ ਉਹ ਨੁਕਸਾਨ Canada ਦੇ ਲੋਕਾਂ ਦਾ ਹੋਣਾ। ਸੋ ਚੰਗੇ ਭਲਾ ਸਾਰਾ ਕੁਝ ਚੱਲ ਰਿਹਾ ਸੀਗਾ, ਪਰ ਵਾਰ-ਵਾਰ ਜਿਹੜੀਆਂ ਇਹ ਗੱਲਾਂ ਕਰਕੇ ਸਬੰਧ ਵਿਗਾੜੇ ਜਾ ਰਹੇ ਆ। ਵੈਸੇ ਸਬੰਧ ਇਕੱਲੇ Canada ਦੇ ਨਾਲ ਹੀ ਨਹੀਂ ਵਿਗਾੜੇ ਜਾ ਰਹੇ, ਬਲਕਿ ਪੂਰੀ ਦੁਨੀਆ ਦੇ ਵਿੱਚ ਕਿਤੇ ਨਾ ਕਿਤੇ ਦਬਕੇ ਮਾਰੇ ਜਾ ਰਹੇ ਆ। Canada ਦੇ ਨਾਲ ਹੀ ਉੱਪਰ ਪੈਂਦਾ ਇੱਕ ਮੁਲਕ ਗ੍ਰੀਨਲੈਂਡ, ਜਿਹੜਾ ਕਿ ਡੈਨਮਾਰਕ ਦੇ ਪ੍ਰਭਾਵ ਹੇਠ ਆ, ਉਹਨੂੰ ਵੀ ਟਰੰਪ ਕਬਜ਼ੇ ਵਿੱਚ ਲੈਣ ਦੀ ਗੱਲ ਕਰ ਰਹੇ ਸੀਗੇ। ਅੱਜ ਡੈਨਮਾਰਕ ਵਾਲਿਆਂ ਨੇ ਉਲਟਾ ਆਫਰ ਕੀਤੀ ਹੈ ਵੀ ਜੇ ਤੁਸੀਂ ਕੈਲੀਫੋਰਨੀਆ ਸਾਨੂੰ ਅਮਰੀਕਾ ਵਾਲਿਆਂ ਨੇ 1 ਟ੍ਰਿਲੀਅਨ ਡਾਲਰ ਵਿੱਚ ਵੇਚਣਾ ਤਾਂ ਦੱਸੋ ਪੈਸੇ ਕਿੱਥੇ ਜਮ੍ਹਾਂ ਕਰਾਈਏ। ਸੋ ਦੁਨੀਆ ਜਿਹੜੀ ਇਕੱਠੀ ਹੋ ਰਹੀ ਸੀਗੀ, ਉਹ ਇੱਕ ਵਾਰ ਫਿਰ ਜਿਹੜੀ ਅੱਡ ਅੱਡ ਲੜਦੀ ਪ੍ਰਤੀਤ ਹੋ ਰਹੀ ਹੈ ਜੀ। ਗੱਲ ਸਰੀ ਸ਼ਹਿਰ ਦੀ ਕਰੀਏ ਤਾਂ ਸਰੀ ਸ਼ਹਿਰ ਦੇ ਵਿੱਚ ਅਪਰਾਧ ਕੁਝ ਹੇਠਾਂ ਆਇਆ। ਜੇਕਰ ਆਪਾਂ ਸੰਨ 2023 ਨੂੰ 2024 ਦੇ ਨਾਲ ਮਿਲਾਈਏ ਤਾਂ ਜਿਹੜੇ ਅੰਕੜੇ ਬਾਹਰ ਆਏ ਆ, ਉਹਨਾਂ ਵਿੱਚ ਇਹ ਦਿਖਾਇਆ ਗਿਆ ਕਿ 3000 ਤੋਂ ਵੱਧ ਅਪਰਾਧਿਕ ਕੇਸਾਂ ਦੇ ਵਿੱਚ ਸਰੀ 'ਚ ਹੁਣ ਕਮੀ ਹੋਈ ਆ। ਸੋ ਜੇਕਰ 2023 ਦੇ ਅੰਕੜਿਆਂ ਵੱਲ ਨਿਗਾਹ ਮਾਰਦੇ ਹਾਂ ਤਾਂ 36,854 ਕ੍ਰਿਮੀਨਲ ਕੋਡ ਅਫੈਂਸਸ ਹੋਏ ਸੀਗੇ, ਪੁਲਿਸ ਕੋਲ ਰਿਪੋਰਟ ਹੋਏ ਸੀਗੇ, ਜਿਹੜੇ ਕਿ ਹੁਣ 2024 ਦੇ ਵਿੱਚ ਘਟ ਕੇ 33,494 ਰਹਿ ਗਏ ਆ। ਇੱਥੋਂ ਤੱਕ ਜਿਹੜੀ ਅਪਰਾਧਿਕ ਮਾਮਲਿਆਂ ਦੀ ਦਰ ਹੈਗੀ ਆ, ਉਹਦੇ ਵਿੱਚ ਵੀ 3% ਦੀ ਘਾਟ ਆਈ ਆ ਤੇ ਪ੍ਰਾਪਰਟੀ ਕ੍ਰਾਈਮ ਜਿਹੜੇ ਆ ਉਹ ਵੀ 1% ਘਟੇ ਆ 2023 ਦੇ ਮੁਕਾਬਲੇ 2024 ਦੇ ਵਿੱਚ। ਸਰੀ ਪੁਲਿਸ ਦੇ ਚੀਫ ਨਾਰਮਨ ਲਪੈਂਸਕੀ, ਜਿਹੜੇ ਕਿ ਕੱਲ੍ਹ ਨੂੰ ਸਰੀ ਪੁਲਿਸ ਬੋਰਡ ਦੇ ਅੱਗੇ ਪੇਸ਼ ਹੋ ਕੇ ਇਹ ਰਿਪੋਰਟ ਜਾਰੀ ਕਰਨ ਜਾ ਰਹੇ ਆ, ਉਹਦੇ ਵਿੱਚ ਇਹ ਵੀ ਦਿਖਾਇਆ ਗਿਆ ਕਿ ਜਿਹੜੀ ਆਇਡੈਂਟੀਟੀ ਥੈਫਟ ਜਾਂ ਫਰਾਡ ਦੇ ਮਾਮਲੇ ਸੀ, ਉਹ ਸਰੀ ਵਿੱਚ 29% ਘਟੇ ਆ। ਇਸ ਤੋਂ ਇਲਾਵਾ ਅੱਗ ਲਾਉਣ ਦੀਆਂ ਕਾਰਵਾਈਆਂ ਦੇ ਵਿੱਚ 22% ਜਿਹੜਾ ਘਾਟਾ ਹੋਇਆ ਤੇ ਨਾਲ ਦੀ ਨਾਲ ਗੱਡੀਆਂ ਦੀ ਚੋਰੀ ਜਿਹੜੀ ਆ ਉਹ ਵੀ 20% ਘਟੀ ਆ। ਸੋ ਇਹ ਕਾਫੀ ਵੱਡੀ ਗੱਲ ਆ। ਤੇ ਇਸ ਦੇ ਨਾਲ ਇਹ ਵੀ ਕਿਹਾ ਗਿਆ ਕਿ ਸ਼ਾਪਲਿਫਟਿੰਗ ਸਰੀ ਵਿੱਚ ਵਧੀ ਆ, ਸਟੋਰਾਂ ਵਿੱਚੋਂ ਸਮਾਨ ਚੱਕਣ ਦੀ ਗੱਲ ਜਿਹੜੀ ਆ ਉਹ 20% ਵਧੀ ਆ ਤੇ ਜਿਹੜਾ ਜ਼ਿਆਦਾ ਕ੍ਰਾਈਮ ਘਟਿਆ ਉਹ ਵਾਲੀ, ਗਿਲਫੋਰਡ ਅਤੇ ਨਿਊਟਨ ਇਲਾਕਿਆਂ ਵਿੱਚ ਘਟਿਆ ਤੇ ਜਿਹੜਾ ਵਧਿਆ ਥੋੜ੍ਹਾ ਬਹੁਤਾ ਉਹ ਕਲੋਵਰਡੇਲ ਅਤੇ ਸਾਊਥ ਸਰੀ ਇਲਾਕਿਆਂ ਵਿੱਚ ਵਧਿਆ। ਸੋ ਜਿਹੜੀ ਲੋਕਲ ਪੁਲਿਸ ਆਉਣ ਦੇ ਨਾਲ ਲੋਕਾਂ ਨੂੰ ਵੱਡੀ ਆਸ ਸੀਗੀ ਕਿ ਹੌਲੀ ਹੌਲੀ ਨੱਥ ਪਊਗੀ। ਸੋ ਜਿਹੜੇ ਇਹ ਮੁੱਢਲੇ ਅੰਕੜੇ ਆਏ ਆ ਬੜੇ ਪ੍ਰੋਮਿਸਿੰਗ ਆ, ਉੱਧਰ ਨੂੰ ਗੱਲ ਜਾਂਦੀ ਪ੍ਰਤੀਤ ਹੋ ਰਹੀ ਆ, ਕਿਉਂਕਿ ਵੈਸੇ ਵੀ ਵਾਲੀ ਅਤੇ ਨਿਊਟਨ ਦੇ ਵਿੱਚ ਸਰੀ ਪੁਲਿਸ ਪੈਟਰੋਲ ਕਰਦੀ ਆ ਹੁਣ। ਸੋ ਇਸ ਕਰਕੇ ਲੋਕ ਬੜੇ ਆਸਵੰਦ ਆ ਕਿ 2025 ਦੇ ਵਿੱਚ ਇਹ ਅੰਕੜੇ ਹੋਰ ਘਟਣਗੇ ਤੇ ਜਿਨ੍ਹਾਂ ਕਾਰਨਾਂ ਕਰਕੇ ਲੋਕਾਂ ਨੇ ਸਰੀ ਪੁਲਿਸ ਲਿਆਂਦੀ ਆ ਉਹ ਗੱਲ ਪੂਰੀ ਹੋ ਗਈ, ਸ਼ਹਿਰ ਦੇ ਵਿੱਚ ਅਪਰਾਧ ਹੋਰ ਘਟੂਗਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅੰਤਰਰਾਸ਼ਟਰੀ ਲੈਵਲ ਦੀ ਤਾਂ ਹਮਾਸ ਅਤੇ ਇਜ਼ਰਾਈਲ ਦੇ ਵਿਚਾਲੇ ਸਮਝੌਤਾ ਹੋ ਗਿਆ ਸੀਗਾ। ਦੋਵੇਂ ਜਾਣੇ ਸਹਿਮਤ ਹੋ ਗਏ ਸੀ ਵੀ ਜੰਗਬੰਦੀ ਆਪਾਂ ਕਰ ਲਈ ਆ, ਇਹਦੇ ਬਦਲੇ ਦੇ ਵਿੱਚ ਹਮਾਸ ਨੇ ਜੋ ਇਜ਼ਰਾਈਲ ਦੇ ਬੰਦੀ ਬਣਾਏ ਆ 250 ਦੇ ਕਰੀਬ ਉਹ ਛੱਡੇ ਜਾਣਗੇ ਤੇ ਦੂਜੇ ਪਾਸੇ ਉਹ ਇਜ਼ਰਾਈਲ ਫਲਸਤੀਨੀਆਂ ਦੀ ਰਿਹਾਈ ਕਰੂਗਾ, ਫਲਸਤੀਨੀਆਂ ਦੇ ਮੁੜ ਵਸੇਬੇ ਲਈ ਕੁਝ ਕਾਰਵਾਈਆਂ ਕਰੂਗਾ, ਉੱਥੇ ਮੈਡੀਕਲ ਹੈਲਪ ਤੇ ਜਿਹੜੀ ਫੂਡ ਹੈਲਪ ਉਹ ਪਹੁੰਚਾਈ ਜਾਊਗੀ, ਟੈਂਟ ਵਗੈਰਾ ਪਹੁੰਚਾਏ ਜਾਣਗੇ। ਪਰ ਕੱਲ੍ਹ ਹਮਾਸ ਨੇ ਕਿਹਾ ਕਿ ਇਜ਼ਰਾਈਲ ਸਮਝੌਤੇ ਤੋਂ ਭੱਜ ਰਿਹਾ ਆ, ਜਿਹੜੀਆਂ ਗੱਲਾਂ ਸਮਝੌਤੇ ਵਿੱਚ ਕੀਤੀਆਂ ਸੀ ਉਹਨਾਂ ਦੇ ਉੱਤੇ ਪੂਰਾ ਨਹੀਂ ਉਤਰ ਰਿਹਾ, ਇਸ ਕਰਕੇ ਉਹ ਹੋਰ ਹੋਸਟੇਜ ਜਿਹੜੇ ਆ ਨਹੀਂ ਛੱਡ ਸਕਦੇ ਜਿਹੜੇ ਉਹਨਾਂ ਨੇ ਇਜ਼ਰਾਈਲ ਤੋਂ ਬੰਦੀ ਬਣਾਏ ਹੋਏ ਆ। ਇਸ ਦੇ ਉੱਤੇ ਪ੍ਰਤੀਕਰਮ ਕਰਦਿਆਂ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਕਿਹਾ ਕਿ ਜੇਕਰ ਹਮਾਸ ਨੇ ਹੋਰ ਬੰਦੀ ਨਾ ਛੱਡੇ ਤਾਂ ਅਸੀਂ ਇਜ਼ਰਾਈਲ ਦੇ ਉੱਤੇ ਦੁਬਾਰਾ ਹਮਲਾ ਕਰਾਂਗੇ, ਜੰਗਬੰਦੀ ਖਤਮ ਸਮਝੀ ਜਾਊਗੀ। ਇਸੇ ਤਰਜ਼ ਦੇ ਉੱਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀ ਅੱਜ ਧਮਕੀ ਦਿੱਤੀ ਆ। ਉਹ ਕਹਿੰਦੇ ਜੇਕਰ ਹਮਾਸ ਨੇ ਸ਼ਨੀਵਾਰ 12 ਵਜੇ ਤੋਂ ਪਹਿਲਾਂ ਪਹਿਲਾਂ ਸਾਰੇ ਬੰਦੀ ਰਿਹਾ ਨਾ ਕੀਤੇ ਤਾਂ ਜੋ ਹਾਲ ਫਿਰ ਹਮਾਸ ਦਾ ਤੇ ਫਲਸਤੀਨ ਦਾ ਮੈਂ ਕਰੂੰਗਾ ਉਹ ਤੁਸੀਂ ਦੇਖੋਗੇ, ਹਮਾਸ ਨੂੰ ਪਤਾ ਲੱਗ ਜਾਊਗਾ ਕਿ ਮੇਰੇ ਕਹਿਣ ਦਾ ਮਤਲਬ ਕੀ ਹੈ ਜੀ। ਸੋ 7 ਅਕਤੂਬਰ 2023 ਨੂੰ ਹਮਾਸ ਨੇ 251 ਵਿਅਕਤੀ ਇਜ਼ਰਾਈਲ 'ਚ ਹਮਲਾ ਕਰਕੇ ਬੰਦੀ ਬਣਾ ਲਏ ਸੀਗੇ। ਉਹਨਾਂ ਵਿੱਚੋਂ ਬਾਕੀ ਜਿਹੜੇ 150 ਦੇ ਕਰੀਬ ਛੱਡੇ ਜਾ ਚੁੱਕੇ ਆ, ਪਰ 73 ਹੱਲੇ ਵੀ ਉਹਨਾਂ ਦੀ ਹਿਰਾਸਤ ਵਿੱਚ ਆ। ਸਭ ਤੋਂ ਕਮਾਲ ਦੀ ਗੱਲ ਇਹ ਹੈ ਕਿ ਸਾਰਾ ਗਾਜ਼ਾ ਢਾਹ ਸੁੱਟਿਆ, ਘਰ ਘਰ ਜਿਹੜਾ ਆ ਉਹ ਭੰਨ ਸੁੱਟਿਆ, ਪਰ ਹੱਲੇ ਵੀ ਇਹਨਾਂ ਬੰਦੀਆਂ ਦੀ ਭਾਲ ਜਿਹੜੀ ਆ ਜਾਰੀ ਆ ਕਿ ਉਹ ਲੁਕੋ ਕੇ ਕਿੱਥੇ ਰੱਖੇ ਹੋਏ ਆ। ਸੋ ਦੂਜੇ ਪਾਸੇ ਇਜ਼ਰਾਈਲ ਨੇ 183 ਦੇ ਕਰੀਬ ਫਲਸਤੀਨੀ ਛੱਡੇ ਆ ਤੇ ਹੋਰ ਛੱਡਣੇ ਆ, ਪਰ ਜੇਕਰ ਹੁਣ ਇਹ ਜੰਗਬੰਦੀ ਖਤਮ ਹੋ ਜਾਂਦੀ ਆ ਤਾਂ ਹਾਲਾਤ ਹੋਰ ਵਿਗੜ ਸਕਦੇ ਆ। ਸੋ ਇਸ ਦੇ ਨਾਲ ਹੀ ਅੱਜ ਜਿਹੜੇ ਜਾਰਡਨ ਦੇ ਕਿੰਗ ਨੇ ਉਹ ਅਮਰੀਕਾ ਪਧਾਰੇ ਹੋਏ ਆ ਤੇ ਉੱਥੇ ਗੱਲਬਾਤ ਚੱਲੀ ਆ। ਅਮਰੀਕਾ ਜਾਰਡਨ ਨੂੰ ਤੇ ਈਜਿਪਟ ਨੂੰ ਕਹਿ ਰਿਹਾ ਕਿ ਫਲਸਤੀਨੀ ਆਪਾਂ ਉੱਥੋਂ ਪੱਕੇ ਉਜਾੜਨੇ ਆ ਤੇ ਜਿਹੜਾ ਤਕਰੀਬਨ 2.2 ਮਿਲੀਅਨ ਫਲਸਤੀਨੀ ਗਾਜ਼ਾ ਵਿੱਚ ਰਹਿ ਰਿਹਾ, ਤੁਸੀਂ ਇਹਨਾਂ ਨੂੰ ਆਪੋ ਆਪਣੇ ਮੁਲਕਾਂ ਵਿੱਚ ਪਨਾਹ ਦਿਓ, ਇਹਨਾਂ ਨੂੰ ਸਾਂਭੋ ਇੱਥੇ।
ਅੱਜ ਵਾਸ਼ਿੰਗਟਨ ਦੇ ਵਿੱਚ ਦੁਬਾਰਾ ਇਹ ਕੋਸ਼ਿਸ਼ ਕੀਤੀ ਗਈ, ਪਰ ਜਿਹੜੇ ਜਾਰਡਨ ਦੇ ਕਿੰਗ ਨੇ ਉਹਨਾਂ ਨੇ ਅੱਜ ਇਹ ਕਹਿ ਦਿੱਤਾ ਵੀ ਅਸੀਂ 2000 ਬਿਮਾਰ ਬੱਚਿਆਂ ਦਾ ਸਾਂਭ ਸਕਦੇ ਹਾਂ, ਪਰ ਇਹ ਤੋਂ ਵੱਧ ਸਮਰੱਥਾ ਸਾਡੇ ਕੋਲ ਵੀ ਹੈ ਨਹੀਂ, ਅਸੀਂ ਨਹੀਂ ਲੈਣੇ ਹੈਗੇ। ਸੋ ਤਰੀਕੇ ਦੇ ਨਾਲ ਉਹਨਾਂ ਨੇ ਇੱਕ ਜਵਾਬ ਜਿਹੜਾ ਟਰੰਪ ਨੂੰ ਅੱਜ ਦੇ ਦਿੱਤਾ ਆ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਅਰਬ ਮੁਲਕ ਆਪਸ ਵਿੱਚ ਇੱਕ ਮੀਟਿੰਗ ਕਰ ਰਹੇ ਆ ਤੇ ਜਿਹੜਾ ਟਰੰਪ ਦਾ ਪ੍ਰਪੋਜ਼ਲ ਆ ਗਾਜ਼ਾ ਬਾਰੇ ਵੀ ਅਸੀਂ ਗਾਜ਼ਾ ਸਾਰਾ ਢਾਹ ਦੇਣਾ ਆ, ਉੱਥੇ ਅਮਰੀਕਾ ਨੇ ਕਬਜ਼ਾ ਕਰ ਲੈਣਾ ਆ, ਉੱਥੇ ਵੱਡੇ ਵੱਡੇ ਹੋਟਲ ਪਲਾਜ਼ੇ ਉਸਾਰੇ ਜਾਣਗੇ, ਤੇ ਉਹਦੇ ਬਾਰੇ ਕਹਿੰਦੇ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਕਾਊਂਟਰ ਪ੍ਰਪੋਜ਼ਲ ਕੀ ਹੋਊਗਾ। ਹੁਣ ਜਿਹੜੇ ਅਰਬ ਮੁਲਕ ਆ ਇਹਨਾਂ ਦੇ ਵਿੱਚੋਂ ਬਹੁਤੇ ਜਿਹੜੇ ਨੇ ਅਮਰੀਕਾ ਦੇ ਪਿੱਠੂ ਆ, ਤੇ ਉਹ ਅਮਰੀਕਾ ਤੋਂ ਬਾਹਰ ਕਿਵੇਂ ਜਾਂਦੇ ਆ ਇਹ ਗੱਲ ਦੇਖਣ ਵਾਲੀ ਹੋਣੀ ਆ, ਕਿਉਂਕਿ ਦੂਜੇ ਪਾਸੇ ਉਹ ਫਲਸਤੀਨੀਆਂ ਦੇ ਵੀ ਸਕੇ ਬਣਦੇ ਆ, ਉਹਨਾਂ ਦੀ ਪੈਸੇ ਧੇਲੇ ਨਾਲ ਵੀ ਮਦਦ ਕਰਦੇ ਆ ਤੇ ਲੁਕ ਛਿਪ ਕੇ ਹਥਿਆਰਾਂ ਦੇ ਨਾਲ ਵੀ ਮਦਦ ਕਰਦੇ ਆ। ਸੋ ਹੁਣ ਗੱਲ ਕਲੀਅਰ ਕੱਟ ਹੋ ਜਾਣੀ ਆ ਵੀ ਕਿਹੜਾ ਕਿੱਧਰ ਖੜਦਾ, ਇਹ ਆਉਣ ਵਾਲੇ ਦਿਨਾਂ 'ਚ ਸਾਹਮਣੇ ਆਊਗੀ ਗੱਲ। ਸੋ ਇਸ ਦੇ ਨਾਲ ਹੀ ਜਿਹੜੀ ਮੁੱਖ ਤੌਰ ਤੇ ਗੱਲ ਉਹ ਇਹ ਆ ਕਿ ਗਾਜ਼ਾ ਦੇ ਉੱਤੇ ਟਰੰਪ ਕਬਜ਼ਾ ਕਿਉਂ ਕਰਨਾ ਚਾਹੁੰਦੇ ਆ। ਅਸਲ ਦੇ ਵਿੱਚ ਗਾਜ਼ਾ ਦੇ ਨਾਲ ਜੋ ਸਮੁੰਦਰ ਪੈਂਦਾ ਉੱਥੇ 500 ਬਿਲੀਅਨ ਡਾਲਰ ਦੀ ਜਿਹੜੀ ਗੈਸ ਲੱਭੀ ਆ, ਨੈਚੁਰਲ ਗੈਸ ਤੇ ਪੈਟਰੋਲ। ਤੇ ਟਰੰਪ ਇੱਕ ਵਪਾਰੀ ਬੰਦੇ ਆ ਤੇ ਜਿੱਥੇ ਜਿੱਥੇ ਵੀ ਕਿਤੇ ਮਾਲ ਪਿਆ ਉੱਥੇ ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕਰ ਰਹੇ ਆ। ਪਹਿਲਾਂ ਵਪਾਰਕ ਤੌਰ ਦੇ ਉੱਤੇ ਕਰਦੇ ਸੀ, ਹੁਣ ਤਾਂ ਰਾਸ਼ਟਰਪਤੀ ਬਣੇ ਹੋਏ ਆ, ਧੱਕਾ ਕੀਤਾ ਜਾ ਰਿਹਾ। Canada ਦੇ ਨਾਲ ਵੀ ਇਹੀ ਰੌਲਾ ਆ, ਗ੍ਰੀਨਲੈਂਡ ਦੇ ਨਾਲ ਵੀ ਇਹੀ ਰੌਲਾ ਆ, ਕਿਉਂਕਿ ਦੋਵੇਂ ਮੁਲਕ ਜਿਹੜੇ ਨੇ ਜੀ ਉਹਨਾਂ ਕੋਲ ਮਿਨਰਲਸ, ਪ੍ਰੀਸ਼ੀਅਸ ਮੈਟਲਸ ਅਤੇ ਹੋਰ ਮੈਟਲਸ ਬਹੁਤ ਵੱਡੀ ਮਾਤਰਾ ਵਿੱਚ ਮੌਜੂਦ ਆ। ਟਰੰਪ ਉਹਨਾਂ ਦੇ ਉੱਤੇ ਫ੍ਰੀ 'ਚ ਕਬਜ਼ਾ ਕਰਨਾ ਚਾਹੁੰਦਾ ਤੇ ਨਾਲ ਦੀ ਨਾਲ ਜਿਹੜਾ ਲਾਂਘਾ ਉੱਪਰ ਬਣਿਆ ਗਰਮੀਆਂ ਨੂੰ ਖੁੱਲ੍ਹਣ ਲੱਗ ਪਿਆ, ਜਿਹੜਾ ਸੁਰੱਖਿਅਤ ਲਾਂਘਾ ਸ਼ਿਪ ਰੂਟ ਆ, ਉਹਦੇ 'ਤੇ ਕਬਜ਼ਾ ਕਰਨ ਦੀ ਗੱਲ ਆ। ਸੋ ਕੁੱਲ ਮਿਲਾ ਕੇ ਗੱਲ ਜਿਹੜੀ ਆ ਹੌਲੀ ਹੌਲੀ ਲੜਾਈ ਵੱਲ ਨੂੰ ਜਾਂਦੀ ਪ੍ਰਤੀਤ ਹੋ ਰਹੀ ਆ। ਤੇ ਇਜ਼ਰਾਈਲ ਦੇ ਨਾਲ ਫਲਸਤੀਨ ਦੀ ਜਿਹੜੀ ਜੰਗ ਚੱਲੀ ਆ ਉਹ 16 ਮਹੀਨੇ ਚੱਲੀ ਆ, ਉਹਦੇ ਵਿੱਚ ਤਕਰੀਬਨ 48,000 ਦੇ ਕਰੀਬ ਲੋਕ ਮਾਰੇ ਗਏ ਆ, ਜਿਹਨਾਂ ਵਿੱਚੋਂ ਬਹੁਤ ਗਿਣਤੀ ਫਲਸਤੀਨੀਆਂ ਦੀ ਆ। 111 ਦੇ ਕਰੀਬ, 1,11,000 ਦੇ ਕਰੀਬ ਜ਼ਖਮੀ ਹੋਏ ਆ। ਤੇ ਜਿਵੇਂ ਮੈਂ ਦੱਸਿਆ ਕਿ ਲਗਭਗ ਸਾਰਾ ਹੀ ਗਾਜ਼ਾ ਜਿਹੜਾ ਉਹ ਢਾਹ ਦਿੱਤਾ ਗਿਆ ਆ। ਲੋਕ ਇੱਥੇ ਵਾਪਸ ਮੁੜ ਕੇ ਆਉਣਾ ਚਾਹੁੰਦੇ ਆ, ਪਰ ਟਰੰਪ ਆਪਣੇ ਨਵੇਂ ਪਲਾਨ ਦੇ ਮੁਤਾਬਕ ਕਹਿੰਦੇ ਆ ਕਿ ਅਸੀਂ ਇੱਥੇ ਮੁੜਨ ਨਹੀਂ ਦੇਣਾ ਕਿਸੇ ਨੂੰ, ਇਹ ਸਾਰਾ ਇਲਾਕਾ ਪੱਧਰਾ ਕਰਕੇ ਇਹਦੀ ਰੀਡਿਵੈਲਪਮੈਂਟ ਕਰਨੀ ਆ। ਪਰ ਜਿਨ੍ਹਾਂ ਲੋਕਾਂ ਨੇ ਇੱਥੇ ਉਮਰਾਂ ਲੰਘਾ ਦਿੱਤੀਆਂ ਉਹ ਕਹਿੰਦੇ ਵੀ ਇਸ ਜਗ੍ਹਾ ਦੀ ਤਾਂ ਲੜਾਈ ਆ ਸਾਰੀ, ਇਸ ਜਗ੍ਹਾ ਕਰਕੇ ਤਾਂ ਅਸੀਂ ਇਜ਼ਰਾਈਲ ਦੇ ਨਾਲ ਲੜ ਰਹੇ ਹਾਂ, ਇਹ ਜਗ੍ਹਾ ਅਸੀਂ ਕਿਸੇ ਨੂੰ ਵੀ ਛੱਡਣੀ ਨਹੀਂ, ਚਾਹੇ ਉਹ ਟਰੰਪ ਹੋਵੇ। ਜੇਕਰ ਸਾਨੂੰ ਪੈਸੇ ਆਫਰ ਕੀਤੇ ਜਾਣਗੇ ਡਿਵੈਲਪਮੈਂਟ ਵਾਸਤੇ ਵੀ ਆਪਣੇ ਘਰ ਵੇਚ ਦਿਓ, ਅਸੀਂ ਇਹ ਗੱਲ ਕਦੀ ਵੀ ਪ੍ਰਵਾਨ ਨਹੀਂ ਕਰਾਂਗੇ। ਇਹ ਸਾਡੀ ਹੋਂਦ ਦੀ ਲੜਾਈ ਆ, ਸਾਡੀ ਜਗ੍ਹਾ ਦੀ ਲੜਾਈ ਆ, ਤੇ ਚਾਹੇ ਇਹ ਇਜ਼ਰਾਈਲ ਨਾਲ ਲੜਨੀ ਪਵੇ ਤੇ ਚਾਹੇ ਅਮਰੀਕਾ ਨਾਲ ਲੜਨੀ ਪਵੇ, ਅਸੀਂ ਇਹ ਹਰ ਹੀਲੇ ਲੜਾਂਗੇ। ਸੋ ਕੁੱਲ ਮਿਲਾ ਕੇ ਗੱਲ ਜਿਹੜੀ ਆ ਹੋਰ ਵਿਵਾਦ ਵੱਲ ਨੂੰ ਪ੍ਰਤੀਤ ਹੋ ਰਹੀ ਆ। ਸੋ ਹਾਲ ਦੀ ਘੜੀ ਟਰੰਪ ਨੇ ਸ਼ਨੀਵਾਰ 12 ਵਜੇ ਤੱਕ ਦਾ ਸਮਾਂ ਦਿੱਤਾ। ਦੇਖਦੇ ਹਾਂ ਕਿ ਹਮਾਸ ਵਾਲੇ ਜਿਹੜੇ 73 ਬਣਾਏ ਹੋਏ ਬੰਦੀ ਉਹਨਾਂ ਨੂੰ ਛੱਡਦੇ ਆ, ਕੋਈ ਸਮਝੌਤਾ ਕਰਦੇ ਆ ਜਾਂ ਫਿਰ ਲੜਾਈ ਗਾਹਾਂ ਅੱਗੇ ਵੱਧ ਜਾਂਦੀ ਹੈ।
ਇਸ ਦੇ ਨਾਲ ਹੀ ਗੱਲ ਅਮਰੀਕਾ ਦੀ ਕਰੀਏ ਤਾਂ ਅੱਜ ਭਾਰਤੀ ਮੀਡੀਆ ਇਹ ਕਹਿ ਰਿਹਾ ਕਿ ਅਮਰੀਕਾ ਵੱਲੋਂ ਜਿਹੜਾ ਨਵਾਂ ਕਾਨੂੰਨ ਬਣਾਇਆ ਜਾ ਰਿਹਾ ਜਾਂ ਪਹਿਲਾ ਕਾਨੂੰਨ ਖਤਮ ਕੀਤਾ ਜਾ ਰਿਹਾ, ਉਹਦਾ ਸਿੱਧਾ ਫਾਇਦਾ ਅਡਾਨੀ ਨੂੰ ਹੋਣਾ ਆ। ਅੱਜ ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਐਗਜ਼ੈਕਟਿਵ ਆਰਡਰ ਤੇ ਸਾਈਨ ਕੀਤੇ ਆ, ਜਿਹਦੇ ਨਾਲ ਉਹਨਾਂ ਨੇ ਕਿਹਾ ਕਿ 1977 ਦਾ ਬਣਾਇਆ ਹੋਇਆ ਫੋਰਨ ਕਰਪਟ ਪ੍ਰੈਕਟਿਸਿਸ ਐਕਟ ਖਤਮ ਕੀਤਾ ਜਾਊਗਾ। ਸੋ ਜਿਹੜਾ ਫੋਰਨ ਕਰਪਟ ਪ੍ਰੈਕਟਿਸਿਸ ਐਕਟ ਇਹ ਆ ਕਿ ਅਮਰੀਕਾ ਦੇ ਵਿੱਚ ਕਾਨੂੰਨ ਸੀ ਜਿਹਦੇ ਆਧਾਰ ਦੇ ਉੱਤੇ ਇਹ ਗੱਲ ਕਹੀ ਗਈ ਸੀਗੀ ਕਿ ਅਮਰੀਕਾ ਦੇ ਅਧਿਕਾਰੀ ਜਾਂ ਅਮਰੀਕਨ ਕੰਪਨੀਆਂ ਕਿਤੇ ਬਾਹਰ ਜਾ ਕੇ ਰਿਸ਼ਵਤ ਨਹੀਂ ਦੇ ਸਕਦੀਆਂ, ਕਿਤੇ ਕੰਮ ਕਰਾਉਣ ਲਈ ਫੋਰਨ ਗੌਰਮੈਂਟਸ ਨੂੰ ਜਾਂ ਬਾਹਰਲੀਆਂ ਕੰਪਨੀਆਂ ਨੂੰ ਰਿਸ਼ਵਤ ਨਹੀਂ ਦਿੱਤੀ ਜਾ ਸਕਦੀ। ਸੋ ਟਰੰਪ ਦੇ ਐਗਜ਼ੈਕਟਿਵ ਆਰਡਰ ਦਾ ਮਤਲਬ ਇਹ ਆ ਕਿ ਹੁਣ ਤੋਂ ਬਾਅਦ ਇਹ ਐਕਟ ਖਤਮ ਹੋ ਜਾਊਗਾ। ਜਿਹੜੇ ਅਮਰੀਕਨ ਅਧਿਕਾਰੀ ਆ ਜਾਂ ਅਮਰੀਕਨ ਸਰਕਾਰ ਆ, ਉਹ ਬਾਹਰਲੀਆਂ ਸਰਕਾਰਾਂ ਨੂੰ ਜਾਂ ਬਾਹਰਲੀਆਂ ਕੰਪਨੀਆਂ ਨੂੰ ਰਿਸ਼ਵਤ ਦੇ ਕੇ ਆਪਣੇ ਫਾਇਦੇ ਵਿੱਚ ਕੰਮ ਕਰਾ ਸਕਦੀਆਂ। ਸੋ ਰਿਸ਼ਵਤ ਬਾਹਰ ਦੇਣ ਨੂੰ ਖੁੱਲ੍ਹ ਦਿੱਤੀ ਜਾ ਰਹੀ ਆ। ਸੋ ਭਾਰਤੀ ਮੀਡੀਆ ਜੇ ਕਹਿ ਰਿਹਾ ਕਿ ਇਸ ਦੇ ਅੰਡਰ ਹੀ ਅਡਾਨੀ ਦੇ ਮੁਕੱਦਮਾ ਚੱਲਿਆ ਸੀਗਾ ਵੀ ਇਹਨੇ ਬਾਹਰਲੀਆਂ ਕੰਪਨੀਆਂ ਨੂੰ ਰਿਸ਼ਵਤ ਦਿੱਤੀ ਸੀਗੀ ਤੇ ਅਮਰੀਕਨ ਨਿਵੇਸ਼ਕਾਂ ਨੂੰ ਉਹਦੇ ਕਰਕੇ ਓਹਲੇ ਵਿੱਚ ਰੱਖਿਆ ਸੀਗਾ। ਸੋ ਇਹੀ ਮੁਕੱਦਮਾ ਆ। ਪਰ ਅਸੀਂ ਅਮਰੀਕਨ ਕੁਝ ਮਾਹਰਾਂ ਦੇ ਨਾਲ, ਕੁਝ ਵਕੀਲਾਂ ਦੇ ਨਾਲ ਗੱਲ ਕੀਤੀ, ਜਿਸ ਤੋਂ ਬਾਅਦ ਅਸੀਂ ਸਿੱਟੇ ਤੇ ਪਹੁੰਚੇ ਹਾਂ ਕਿ ਜਿਹੜਾ FCPA ਆ, ਜਿਹੜਾ ਐਕਟ ਅੱਜ ਖਤਮ ਕੀਤਾ ਗਿਆ, ਫੋਰਨ ਕਰਪਟ ਪ੍ਰੈਕਟਿਸਿਸ ਐਕਟ, ਉਹਦੇ ਅੰਡਰ ਅਡਾਨੀ ਦੇ ਉੱਤੇ ਕਾਰਵਾਈ ਨਹੀਂ ਹੋਈ। ਅਡਾਨੀ ਦੇ ਉੱਤੇ ਕਾਰਵਾਈ ਸਿਕਿਉਰਿਟੀਜ਼ ਫਰਾਡ ਅਤੇ ਵਾਇਰ ਫਰਾਡ ਦੇ ਅੰਡਰ ਹੋਈ ਆ, ਇੰਡਾਈਟਮੈਂਟ ਇਹ ਕਹਿੰਦੀ ਆ। ਸੋ ਹੁਣ ਮੋਦੀ ਜਿਹੜੇ ਆ ਅਮਰੀਕਾ ਆ ਰਹੇ ਆ, ਕੀ ਉਹ ਅਮਰੀਕਾ ਆ ਕੇ ਅਡਾਨੀ ਨੂੰ ਬਚਾ ਲੈਂਦੇ ਆ ਕੋਈ ਫੋਰਨ ਡੀਲ ਕਰਕੇ ਜਾਂ ਭਾਰਤ ਨੂੰ ਵਪਾਰ ਵਾਸਤੇ ਖੋਲ੍ਹ ਕੇ? ਪਰ ਜਿਹੜਾ ਕਾਨੂੰਨ ਉਹ ਇਹ ਕਹਿ ਰਿਹਾ ਹਾਲ ਦੀ ਘੜੀ ਕਿ ਜਿਹੜਾ ਅਡਾਨੀ ਦੇ ਉੱਤੇ ਮੁਕੱਦਮਾ ਸਿਕਿਉਰਿਟੀਜ਼ ਐਂਡ ਵਾਇਰ ਫਰਾਡ ਦੇ ਅੰਡਰ ਆ, ਇਹ FCPA ਦੇ ਅੰਡਰ ਨਹੀਂ ਆ। ਬਾਕੀ ਆਉਣ ਵਾਲੇ ਕੁਝ ਦਿਨ ਕਾਫੀ ਮਹੱਤਵਪੂਰਨ ਹੋਣੇ ਆ ਤੇ ਮੋਦੀ ਅਤੇ ਟਰੰਪ ਦੀ ਆਪਸ ਵਿੱਚ ਕੀ ਡੀਲ ਹੁੰਦੀ ਹੈ ਜਾਂ ਕੀ ਗੱਲਬਾਤ ਹੁੰਦੀ ਹੈ, ਇਹ ਸਾਰਾ ਕੁਝ ਆਪਣੇ ਸਾਹਮਣੇ ਆ ਜਾਣਾ ਜੀ। ਅਖੀਰ ਵਿੱਚ ਗੱਲਬਾਤ ਕਰੀਏ ਦਿੱਲੀ ਵਾਲਿਆਂ ਦੀ। ਦਿੱਲੀ ਦੇ ਵਿੱਚ ਬਚਿਆ ਤਾਂ ਕੁਛ ਨਹੀਂ ਹੈਗਾ ਕੇਜਰੀਵਾਲ ਦੇ ਪੱਲੇ, ਪਰ ਫਿਰ ਵੀ ਭਗਵੰਤ ਮਾਨ ਅਤੇ ਉਹਨਾਂ ਦੇ ਸਾਥੀ ਵਿਧਾਇਕਾਂ ਮੰਤਰੀਆਂ ਨੂੰ ਕੇਜਰੀਵਾਲ ਨੇ ਦਿੱਲੀ ਤਲਬ ਕੀਤਾ, ਉੱਥੇ ਸੱਦਿਆ, ਗੱਲਬਾਤ ਕੀਤੀ ਆ। ਗੱਲਬਾਤ ਕਰਨ ਤੋਂ ਬਾਅਦ ਬਾਹਰ ਆ ਕੇ ਭਗਵੰਤ ਮਾਨ ਹੋਣਾਂ ਨੇ ਬਿਆਨਬਾਜ਼ੀ ਕੀਤੀ ਆ। ਹਾਲਾਂਕਿ ਹੁਣ ਨਾ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਆ, ਨਾ ਦਿੱਲੀ ਦੇ ਵਿਧਾਇਕ ਹੀ ਰਹੇ ਆ ਤੇ Punjab ਦੇ ਉੱਤੇ ਕੋਈ ਉਹਨਾਂ ਦੀ ਪਕੜ ਨਹੀਂ ਹੈਗੀ। ਚਾਹੁੰਦੇ ਤਾਂ ਉਹ ਕਛਹਿਰਾ ਤੌਲੀਆ ਚੁੱਕ ਕੇ Punjab ਆ ਸਕਦੇ ਸੀਗੇ, ਇੱਥੇ ਆ ਕੇ ਗੱਲ ਕਰ ਸਕਦੇ ਸੀ, ਪਰ ਫਿਰ ਵੀ ਉਹਨਾਂ ਨੇ ਦਿਖਾਇਆ ਕਿ ਭੇਡਾਂ ਦਾ ਆਜੜੀ ਹੱਲੇ ਵੀ ਉਹੀ ਆ ਤੇ ਦਿੱਲੀ ਦੀ ਆਉਣਾ ਪਊਗਾ। ਸੋ Punjab ਸਰਕਾਰ ਜਿਹੜੀ ਪਹਿਲਾਂ ਹੀ ਦਿੱਲੀਓਂ ਚੱਲ ਰਹੀ ਆ, ਹਾਲਾਂਕਿ ਦਿੱਲੀ ਦੇ ਵਿੱਚ ਆਪਣਾ ਝੁੱਗਾ ਚੌੜ ਹੋ ਗਿਆ, ਪਰ ਫਿਰ ਵੀ Punjab ਦੇ ਮੰਤਰੀ ਸੰਤਰੀ ਦਿੱਲੀ ਬੁਲਾਏ ਗਏ ਆ, ਉਹਨਾਂ ਨੂੰ ਨਵੇਂ ਨਿਰਦੇਸ਼ ਦਿੱਤੇ ਗਏ ਆ। ਸੋ ਨਵੇਂ ਨਿਰਦੇਸ਼ਾਂ ਤੋਂ ਸੁਣਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ Punjab ਨੂੰ ਜੀ ਹੁਣ ਵਿਕਾਸ ਦਾ ਨਵਾਂ ਮਾਡਲ ਬਣਾ ਕੇ ਪੇਸ਼ ਕਰਾਂਗੇ ਤੇ ਬਾਕੀ ਸਾਡੇ ਵਿੱਚ ਕੋਈ ਵੀ ਬਾਗੀ ਸੁਰਾਂ ਨਹੀਂ ਉੱਠ ਰਹੀਆਂ, ਇਹ ਸਾਰੀਆਂ ਕਾਂਗਰਸੀਆਂ ਦੀਆਂ ਅਫਵਾਹਾਂ ਆ। ਸੋ ਸਮਝ ਤੋਂ ਪਰੇ ਗੱਲ ਇਹ ਆ ਕਿ ਪਹਿਲਾਂ ਇਹ ਕਹਿੰਦੇ ਸੀਗੇ ਕਿ ਦਿੱਲੀ ਦੇ ਵਿੱਚ ਜਿਵੇਂ ਅਸੀਂ ਵਿਕਾਸ ਦਾ ਮਾਡਲ ਪੇਸ਼ ਕਰਤਾ, ਉਹਦੀ ਤਰਜ਼ ਦੇ ਉੱਤੇ ਅਸੀਂ Punjab ਬਣਾ ਦੇਣਾ ਆ, ਪਰ ਹੁਣ ਦਿੱਲੀ ਵਾਲੇ ਮਾਡਲ ਦਾ ਝੱਗਾ ਚੌੜ ਹੋ ਗਿਆ, ਦਿੱਲੀ ਵਾਲੇ ਲੋਕਾਂ ਨੇ ਪਸੰਦ ਨਹੀਂ ਕੀਤਾ, ਉਹ ਪਾਰਟੀ ਜਿਹੜੀ ਹਰਾ ਦਿੱਤੀ ਆ। ਤੇ Punjab ਦੇ ਵਿੱਚ ਉਹ ਮਾਡਲ ਕਿਹੋ ਜਿਹਾ ਹੋਊਗਾ, ਇਹ ਇੱਕ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਆ। ਇਸ ਦੇ ਨਾਲ ਹੀ ਭਗਵੰਤ ਮਾਨ ਨੇ ਜਿਹੜੀ ਇੱਕ ਹੋਰ ਗੱਲ ਕੀਤੀ ਆ, ਉਹ ਇਹ ਕਿ ਦਿੱਲੀ 'ਚ ਕੀਤੇ ਕੰਮਾਂ ਦਾ ਤਜਰਬਾ Punjab ਵਿੱਚ ਵੀ ਲਾਗੂ ਕਰਾਂਗੇ। ਸੋ ਜਿਹੜੇ ਦਿੱਲੀ ਦੇ ਵਿੱਚ ਕੀਤੇ ਕੰਮ ਸੀਗੇ, ਜੇ ਇੰਨੇ ਵਧੀਆ ਹੁੰਦੇ ਤਾਂ ਫਿਰ ਸਰਕਾਰ ਹਾਰਦੀ ਨਾ, ਕੇਜਰੀਵਾਲ ਹੁਣੀ ਆਪਣੀ ਸੀਟ ਤੱਕ ਨਾ ਹਾਰਦੇ, ਪਰ ਦਿੱਲੀ ਦੇ ਲੋਕਾਂ ਨੇ ਤਾਂ ਉਹ ਸਾਰਾ ਕੁਛ ਡਿਸਅਪਰੂਵ ਕਰ ਦਿੱਤਾ ਆ ਤੇ Punjab ਦੇ ਵਿੱਚ ਫਿਰ ਕਿਹੋ ਜਿਹੀ ਕ੍ਰਾਂਤੀ ਲਿਆਉਣ ਦੀਆਂ ਗੱਲਾਂ ਕਰ ਰਹੇ ਆ। ਸ਼ਾਇਦ ਇਹ ਗੱਲ ਭਗਵੰਤ ਮਾਨ ਹੁਣਾਂ ਦੇ ਵੀ ਖਾਨੇ ਨਹੀਂ ਪੈ ਰਹੀ। Punjab ਦੇ ਲੋਕ ਚਾਹੁੰਦੇ ਆ ਕਿ 2 ਸਾਲ ਬਚੇ ਆ ਭਗਵੰਤ ਮਾਨ ਦੇ ਕੋਲ, ਹਾਲੇ ਵੀ ਜੇਕਰ ਚਾਹਣ ਤਾਂ ਦਿੱਲੀ ਦੀ ਬੁੱਕਲ ਦੇ ਵਿੱਚੋਂ ਉੱਠ ਕੇ Punjab ਦੇ ਭਲੇ ਦੀ ਗੱਲ ਕਰ ਸਕਦੇ ਆ। Punjab ਨੂੰ ਖੁਦ ਮੁਖਤਿਆਰ ਸਰਕਾਰ ਜਿਹੜੀ ਦੇ ਸਕਦੇ, ਜਿਹੜੀ Punjab ਦੀਆਂ ਲੋੜਾਂ, Punjab ਦੀਆਂ ਮੰਗਾਂ ਦੀ ਪੈਰਵਾਈ ਕਰੇ, Punjab ਦੇ ਲੋਕਾਂ ਦੇ ਭਲੇ ਦੀ ਗੱਲ ਕਰੇ। ਦਿੱਲੀ ਦੇ ਵਿੱਚ ਦਿੱਲੀ ਦੇ ਮਗਰ ਲੱਗ ਕੇ ਜੋ ਨੁਕਸਾਨ ਕੇਜਰੀਵਾਲ ਨੇ ਕਰਵਾ ਲਿਆ ਆ, ਉਹ ਨੁਕਸਾਨ ਜੇਕਰ ਭਗਵੰਤ ਮਾਨ ਚਾਹੁੰਦੇ ਆ ਕਿ Punjab 'ਚ ਨਾ ਹੋਵੇ ਤਾਂ ਉਹਨਾਂ ਨੂੰ ਉਹ ਕੁਝ ਕਰਨਾ ਪਊਗਾ ਜੋ Punjabi ਚਾਹੁੰਦੇ ਆ। ਪਰ ਬੜੇ ਦੁੱਖ ਦੀ ਗੱਲ ਆ ਕਿ ਹਾਲੇ ਵੀ ਭਗਵੰਤ ਮਾਨ ਜਿਹੜੇ ਆ ਉਹ ਕੇਜਰੀਵਾਲ ਦੀ ਬੁੱਕਲ ਵਿੱਚ ਬੈਠੇ ਆ ਤੇ ਨਿਰਦੇਸ਼ ਲੈਣ ਵਾਸਤੇ ਵੀ ਦਿੱਲੀ ਜਿਹੜੇ ਆ ਉਹ ਜਾ ਰਹੇ ਆ। ਸੋ ਜੇ ਦਿੱਲੀ ਵਾਲੇ ਰਾਹ ਪੈਣਾ, ਦਿੱਲੀ ਵਾਲੇ ਤਜਰਬੇ ਜਿਹੜੇ ਕਰਨੇ ਆ, ਤਾਂ ਫਿਰ ਨਤੀਜਾ ਵੀ ਦਿੱਲੀ ਵਾਲੇ ਨਿਕਲਣਾ, ਜਿਹੜਾ ਕਿ 2027 ਦੇ ਵਿੱਚ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਦੀ ਹਾਰ ਆ। ਸੋ ਭਗਵੰਤ ਮਾਨ ਜੇਕਰ ਸਿਆਣੇ ਬਣਦੇ ਆ, 2 ਸਾਲ ਦੇ ਸਮੇਂ ਦੇ ਵਿੱਚ Punjab ਤੇ ਪੰਜਾਬੀਆਂ ਦੀ ਕੋਈ ਗੱਲ ਕਰਕੇ ਆਪਣਾ ਆਪ ਬਚਾ ਸਕਦੇ ਆ, ਅਦਰਵਾਈਜ਼ ਫਿਰ ਇਹ ਕਿਤੇ ਲੱਭਿਆ ਨਹੀਂ ਜੀ ਲੱਭਣੇ, ਇਹ ਕੰਧ ਤੇ ਲਿਖਿਆ ਪੜ੍ਹਿਆ ਜਾ ਸਕਦਾ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ, ਹੋਰ ਵਿਚਾਰਾਂ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।